ਜਿਹੜੇ ਆਪਣੇ ਕੋਰੀਡੋਰ ਗੁਰਪੁਰਬ ਤੇ ਜਾ ਰਹੀ ਸੰਗਤ, ਉਹਨਾਂ ਨੂੰ ਜਿਹੜੀ ਹੈ ਕੇਂਦਰ ਸਰਕਾਰ ਵੱਲੋਂ ਰੋਕ ਲਗਾਤੀ ਹੈ।
ਨਹੀਂ, ਉਹ ਤੇ ਪਾਕਿਸਤਾਨ 'ਚ ਸਾਰੇ ਗੁਰਦੁਆਰੇ ਚਲਾ ਦਿੱਤੇ।
ਪਰ ਇੰਨੇ ਪਾਕਿਸਤਾਨ ਦਾ ਮੈਚ ਵੀ ਹੋ ਰਿਹਾ।
ਵੇਖੋ, ਗੱਲ ਸੁਣ, ਜਿਹੜੀ ਇੱਕ ਚੀਜ਼ ਹੈ ਕਿ ਕ੍ਰਿਕਟ ਦਾ ਮੈਚ ਖਿਡਾਉਣਾ ਔਰ ਧਾਰਮਿਕ ਸਥਾਨਾਂ ਤੇ ਰੋਕ ਲਾਉਣੀ, ਇਹ ਬੀਜੇਪੀ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਗਿਆ। ਸਾਡੇ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ, ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ, ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ। ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਦਾ ਸਿੱਧਾ ਰੂਪ 'ਚ ਉਹਨੂੰ ਖੋਲ੍ਹਣਾ ਚਾਹੀਦਾ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਕੁੜੱਤਣ ਹੋਰ ਵਧੇਗੀ। ਜੇ ਮੈਚ ਹੋ ਸਕਦਾ ਹੈ, ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੋਕਸੀ ਵਾਰ ਲੜ ਰਹੇ ਨੇ। ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਿਤ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ, ਉਹ ਉੱਥੇ ਮੈਚ ਕਰ ਰਹੇ। ਇਹਦੇ ਤੇ ਪਹਿਲਾਂ ਸਪਸ਼ਟ ਬੀਜੇਪੀ ਆਪਣੇ ਆਪ ਨੂੰ ਕਰ ਦੇਵੇ। ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ। ਮੇਰਾ ਖਿਆਲ ਹੈ ਕਿ ਲੋਕ ਉਸ ਦਿਨ ਟੀਵੀ ਔਨ ਵੀ ਨਹੀਂ ਕਰਨਗੇ।
ਪਰ ਧਾਰਮਿਕ ਸਥਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ। ਇੱਕ ਤਾਂ ਸਿੱਖ ਧਰਮ ਦਾ ਇੱਕ ਪਵਿੱਤਰ ਸਥਾਨ।
ਮੈਂ ਇਹੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਹੀ ਜਵਾਬ ਦਿੱਤਾ। ਮੈਂ ਇਹੋ ਹੀ ਕਿਹਾ ਨਾ ਕਿ ਧਾਰਮਿਕ ਸਥਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ, ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨੂੰ ਖੋਲ੍ਹਿਆ ਨਹੀਂ ਗਿਆ। ਜੇ ਬਾਕੀ ਸਾਰੇ ਚੀਜ਼ਾਂ ਖੁੱਲ੍ਹ ਸਕਦੀਆਂ ਨੇ, ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ, ਉਹਦੇ ਤੇ ਕਿਉਂ ਨਹੀਂ ਉਹਨਾਂ ਨੇ ਅਜੇ ਤੱਕ ਉਹਨੂੰ ਖੋਲ੍ਹਿਆ?
ਤੁਹਾਡੇ ਵੱਲੋਂ ਸੰਸਦ ਵਿੱਚ ਮੈਟਰ ਉੱਠੀ।
ਉਹ ਤਾਂ ਪਹਿਲਾਂ ਵੀ ਚੱਕਿਆ ਹੀ, ਹੁਣ ਵੀ ਚੱਕਾਂਗੇ।